ਮੈਂ ਇਹ ਡਿਜ਼ਾਈਨ ਜਿਹੜਾ ਵਾ ਕਰ ਲੈਣਾ ਵਾ। ਕਰਦੇ ਟਰਾਈ। ਚਲੋ ਜੀ, ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਰਨ ਲੱਗੇ ਆ ਨੇਲ ਆਰਟ ਬੜਾ ਵਧੀਆ ਜਿਹਾ, ਤੇ ਗਰਮੀਆਂ ਦੇ ਸੂਟ ਸਾਰੇ ਕੱਢ ਲਏ, ਜਿੰਨਾ ਜਿਨ੍ਹਾਂ ਨੇ ਕੱਢ ਲਏ ਬੜਾ ਵਧੀਆ, ਕਿਉਂਕਿ ਗਰਮੀਆਂ ਆ ਹੀ ਬਹੁਤ ਗਈਆਂ। ਤੇ ਚਲੋ ਫਿਰ ਆਪਾਂ ਟਾਈਮ ਨਹੀਂ ਵੇਸਟ ਕਰਨਾ ਅੱਜ ਜ਼ਿਆਦਾ, ਆਪਾਂ ਡਾਇਰੈਕਟ ਹੁਣ ਜਿਹੜਾ ਵਾ ਸਟਾਰਟ ਕਰਦੇ ਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਮੇਰੀ ਪੁਰਾਣੀ ਗਲਤੀ ਕਿ ਮੇਰੇ ਕੋਲ ਅਕਰੈਲਿਕ ਮੰਗਾਏ ਗਏ ਸੀ ਨਹੁੰ, ਤੇ ਮੈਂ ਨਹੁੰ ਜਿਹੜੇ ਆ ਸੈੱਟ ਕਰ ਲਿਆ। ਅੱਜ ਆਪਾਂ ਇੱਕ ਹੀ ਹੱਥ ਤੇ ਨੇਲ ਆਰਟ ਕਰਨਾ, ਤੇ ਨੇਲ ਆਰਟ ਇੰਨਾ ਵਧੀਆ ਕਰਨਾ ਨਾ ਕਿ ਤੁਸੀਂ ਘਰੇ ਸਾਰਾ ਨੇਲ ਆਰਟ ਕਰ ਸਕਦੇ ਜੇ, ਬਸ ਥੋੜੇ ਜਿਹੇ ਪੈਸਿਆਂ ਦੇ ਵਿੱਚ। ਆਹ ਨੇਲ ਮੈਂ ਤਿਆਰ ਕਰ ਲਏ ਆ, ਤੇ ਹੁਣ ਆਪਾਂ ਨੇਲਾਂ ਨੂੰ ਲਾਵਾਂਗੇ। ਆਹ ਮੈਂ ਗੰਮ ਮੰਗਾਈ, ਇਹ ਕੋਈ ਜ਼ਿਆਦਾ ਵਧੀਆ ਨਹੀਂ ਹੈ। ਕਿਉਂ ਮੰਗਾਈ ਮੈਂ? ਕਿਉਂਕਿ ਮੈਂ ਤਾਂ ਤੁਹਾਨੂੰ ਪਤਾ ਨੇਲ ਆਰਟ ਜਿਹੜਾ ਕਰਨਾ ਹੁੰਦਾ ਹੈ, ਮੈਂ ਉਸੇ ਵੇਲੇ ਨੇਲ ਆਰਟ ਕਰਕੇ ਆਪਣੇ ਨੇਲ ਰਿਮੂਵ, ਕੁਛ ਜ਼ਿਆਦਾ ਫਾਇਦਾ ਨਹੀਂ ਹੈਗਾ। ਇਹ ਹੈਗੀ ਵੀ ਨੇਲ ਪੇਂਟ ਵਾਲੀ ਆ, ਵੇਖੋ। ਤੇ ਇਹ ਲਾਓ ਤੁਸੀਂ ਤੇ ਆਪਣੇ ਨੇਲ ਉਸੇ ਵੇਲੇ ਲਾਓ। ਤੇ ਹੁਣ ਆਪਾਂ ਕੱਢ ਲਈਏ ਵੀ ਕਿਹੜੇ ਕਿਹੜੇ ਕਿਹਦੇ ਕਿਹਦੇ ਨਹੁੰ ਆ। ਆ ਜਿਹੜਾ ਨਹੁੰ ਆ ਨਾ, ਆ ਮੈਨੂੰ ਲੱਗਦਾ ਚੀਚੀ ਦਾ। ਹਾਂ, ਇੱਕ ਮਿੰਟ, ਪੰਜ ਤੇ ਆ ਹੀ ਹੋ ਗਏ, ਛੇ ਉਂਗਲੀਆਂ ਤੇ ਮੇਰੀਆਂ ਹੈ ਹੀ ਨਹੀਂ। ਸੌਰੀ ਗਾਇਜ਼, ਛੇ ਨਹੀਂ ਹੈ ਮੇਰੀਆਂ, ਪੰਜ ਹੀ ਉਂਗਲੀਆਂ ਹੈ। ਆਹ ਵਾਲਾ ਨਹੁੰ ਲਾਵਾਂਗੇ ਆਪਾਂ ਸਭ ਤੋਂ ਪਹਿਲਾਂ ਨੰਬਰ ਤੇ। ਤੇ ਇਹ ਤੇ ਵਾਸਤੇ ਮੈਂ ਬੜਾ ਸੌਖਾ ਜਿਹਾ ਤਰੀਕਾ ਵਰਤਦੀ ਹਾਂ। ਤਰੀਕਾ ਬਸ ਮੈਂ ਵਰਤਦੀ ਹਾਂ ਕਿ ਆਹ ਵੇਖੋ, ਇਹਦੇ ਤੇ ਮੈਂ ਲਾ ਲਿਆ, ਠੀਕ ਆ। ਤੇ ਸਿੱਧਾ ਬੰਨਾ ਕਿਹੜਾ ਆ, ਵੇਖੋ ਬਸ। ਓ ਸੌਰੀ, ਮੈਂ ਤੁਹਾਨੂੰ ਜਿੱਦਾਂ ਕਿ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਮੈਂ ਨੇਲ ਆਰਟ ਨਾਲ ਨਾਲ ਸਿੱਖਦੀ, ਤੇ ਆਪਾਂ ਇੱਕ ਹੈਕ ਵੇਖਿਆ, ਵੇਖਿਓ ਪਾਣੀ ਆਪਾਂ ਇਹਦੇ ਵਿੱਚ ਹੁਣ ਕੁਝ ਪੈ ਗਿਆ ਹੋਣਾ, ਦਿਖਣ ਡਿਆ ਹੋਣਾ ਤੁਹਾਨੂੰ, ਉਹਨੂੰ ਇਗਨੋਰ ਮਾਰਿਓ। ਤੇ ਆਪਾਂ ਇੱਕ ਵੇਖਦੇ ਨਾ ਕਿ ਪਾਣੀ ਵਿੱਚ ਹੈਕ ਕਰਦੇ ਆ, ਤੇ ਪਾਣੀ ਵਿੱਚ ਫਿਰ ਐਂ ਕਰਕੇ ਡੋਬ ਕੇ ਲਿਪਸ ਨੇਲ ਪੇਂਟ ਜਿਹੜੀ ਲਾ ਲੈਂਦੇ ਆ, ਨੇਲ ਆਰਟ ਕਰਦੇ। ਅੱਜ ਆਪਾਂ ਉਹੀ ਕੰਮ ਕਰਨ ਲੱਗੇ। ਤੇ ਇਹਦੇ ਵਾਸਤੇ ਪਹਿਲਾਂ ਆਪਾਂ ਚੁਣ ਲਈਏ ਇੱਕ ਆ ਨੇਲ ਪੇਂਟ ਕੰਬੀਨੇਸ਼ਨ ਇਹਦਾ, ਤੇ ਇਹਦਾ, ਤੇ ਹੋਰ ਕਿਹੜਾ ਕਰੀਏ, ਇਹਦਾ, ਆ ਚਾਰਾਂ ਦਾ ਹੁਣ ਆਪਾਂ ਕੰਬੀਨੇਸ਼ਨ ਬਣਾ ਕੇ ਵੇਖਦੇ ਹਾਂ। ਚਲੋ ਵੀ, ਸਭ ਤੋਂ ਪਹਿਲਾਂ ਕਹਿੰਦੇ ਆ ਵੀ ਇੱਕ ਤੁਪਕਾ ਪਹਿਲੀ ਲਿਪਸ ਨੇਲ ਪੇਂਟ ਦਾ ਪਾਉਣਾ।
ਹਾਂ, ਹੋ ਹੀ ਗਿਆ। ਮੈਨੂੰ ਤਾਂ ਲੱਗਾ ਬੇਇੱਜ਼ਤੀ ਹੋ ਜਾਣੀ। ਫੈਲਣ ਡਿਆ, ਫੈਲਣ ਡਿਆ, ਫੈਲਣ ਡਿਆ। ਜੇ ਸਕਸੈਸਫੁਲ ਹੋ ਗਿਆ ਨਾ ਅੱਜ, ਤੇ ਫਿਰ ਮੈਂ ਮੰਨ ਜੂੰਗੀ ਕਿ ਫੋਨਾਂ ਵਾਲੇ ਸਹੀ ਦੱਸਦੇ, ਜਿੰਨਾ ਚ ਇੱਕ ਮੈਂ ਵੀ। ਆਹ ਤੇ ਬੜਾ ਕਮਾਲ ਹੋਣ ਡਿਆ ਹੈ। ਚਲੋ ਜੀ, ਹੁਣ ਹੌਲੀ ਹੌਲੀ ਆਪਾਂ ਸਾਰੀਆਂ ਨੇਲ ਪੇਂਟਾਂ ਪਾਉਣੀਆਂ ਵਿੱਚ। ਬਸ ਤੁਸੀਂ ਵੇਖਣਾ ਹੈ ਕਿ ਅੱਜ ਇਹ ਕਮਾਲ ਹੁੰਦਾ ਹੈ ਕਿ ਨਹੀਂ ਹੁੰਦਾ। ਆਹ ਜਿਹੜੀਆਂ ਨੇਲ ਪੇਂਟਾਂ ਨਾ, ਇਹਨਾਂ ਨੂੰ ਫੈਲਣ 'ਚ ਥੋੜਾ ਟਾਈਮ ਲੱਗਣ ਡਿਆ ਆਹ ਵਾਲੀਆਂ ਨੂੰ। ਦੂਸਰੀਆਂ ਤੇ ਝੱਟ ਆ। ਆਹ ਬੜੀ ਵਧੀਆ ਹੋਈ ਹੈ। ਜਾਂ ਫਿਰ ਨੇਲ ਪੇਂਟਾਂ ਦੇ ਰਿਸਕ ਲੈਣ ਲੱਗੇ ਆ, ਦੋ ਨਹੁੰ ਜਿਹੜੇ ਆ ਉਹ ਵਿੱਚ ਡੋਬਣ ਲੱਗੇ ਆ। ਵੇਖੋ ਕੀ ਬਣਦਾ ਆ। ਬਸ ਇਹੀ ਉਮੀਦ 'ਚ ਆ ਮੈਂ। ਇੱਕ ਮਿੰਟ ਰੁਕ ਜਾਓ ਯਾਰ, ਆਹ ਨੀ ਚੰਗਾ ਬਣਿਆ। ਮੈਂ ਹੁਣ ਅਟੈਂਪਟ ਕਾਫੀ ਲਏ ਆ ਤੇ ਮੈਂ ਇੱਕ ਡਿਜ਼ਾਈਨ ਬਣਾਉਣ ਡਈ ਆ, ਤੇ ਜੇ ਡਿਜ਼ਾਈਨ ਮੇਰੇ ਵਧੀਆ ਰਹੂਗਾ ਤੇ ਫਿਰ ਮੈਂ ਇਹ ਡਿਜ਼ਾਈਨ ਜਿਹੜਾ ਵਾ ਕਰ ਲੈਣਾ ਵਾ। ਹੁਣ ਮੈਨੂੰ ਨਹੀਂ ਪਤਾ ਵੀ ਇਹ ਡਿਜ਼ਾਈਨ ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ। ਇੱਥੋਂ ਤੇ ਚੱਕੀ ਜਾਣੀ ਮੈਨੂੰ ਲੱਗਦਾ। ਆਵੇ ਹੁਣ ਮੇਰੇ ਨਹੁੰ ਤੇ ਜਾ ਕੇ ਮੈਨੂੰ ਨਹੀਂ ਪਤਾ ਕਿੱਦਾਂ ਦਾ ਲੱਗਣਾ। ਜਿੱਦਾਂ ਦਾ ਵੀ ਲੱਗਿਆ, ਆਦਰ ਮਾਣ ਬਖਸ਼ਿਓ। ਤੇ ਹੁਣ ਆਪਾਂ ਇਹ ਟਰਾਈ ਕਰਦੇ ਹਾਂ, ਠੀਕ ਆ। ਆਹ ਮੇਰਾ ਨਹੁੰ ਹੈ ਤੇ ਚਲੋ ਕਰਦੇ ਹਾਂ ਟਰਾਈ। Not bad. ਮੈਨੂੰ ਸਾਫ਼ ਕਰ ਲੈਣ ਦੋ ਜਰਾ ਕਿ ਰਮਨਦੀਪ ਕੌਰ ਨੇਲ ਆਰਟਿਸਟ, ਸਾਫ਼ ਕਰ ਕਰ ਲੈਣ ਦੋ ਮੈਨੂੰ ਜਰਾ ਕੁ। ਨਹੁੰਆਂ ਤੋਂ ਲਾ ਲੈਣ ਦੋ ਮੇਰੇ। ਰਮਨਦੀਪ ਕੌਰ ਨੇ ਤੇ ਮੈਂ ਨਹੀਂ ਕਿਤੇ ਝੰਡੇ ਹੀ ਗੱਡਤੇ ਆ। ਤੇ ਇਹ ਹੁਣ ਸਾਫ਼ ਕਰ ਲੈਣ ਦੋ, ਫਿਰ ਦਿਖਾਉਣੀ ਤੁਹਾਨੂੰ। ਆਹ ਵੇਖੋ, ਵਧੀਆ ਬਣਿਆ ਨਾ? ਇਹ ਡਿਜ਼ਾਈਨ ਬੜਾ ਯੂਨੀਕ ਆ, ਇਹ ਮੈਂ ਹੀ ਤਿਆਰ ਕੀਤਾ ਬਸ, ਹੋਰ ਕੋਈ ਤਿਆਰ ਨਹੀਂ ਕਰ ਸਕਦਾ ਇਹ ਡਿਜ਼ਾਈਨ। ਤੇ ਹੁਣ ਆਪਾਂ ਇਹੋ ਜਿਹਾ ਇੱਕ ਹੋਰ ਬਣਾਉਣਾ ਵਾ ਤੇ ਇਹਦੇ ਵਿੱਚ ਖਾਸ ਗੱਲ ਆਹ ਵੇਖ ਲਓ, ਸਾਡੇ ਬੜੇ ਫੇਲ ਹੋਏ ਆ ਆ ਕਈ ਤੇ ਤੁਪਕੇ ਵਿੱਚ ਰਹਿ ਜਾਂਦੇ ਆ। ਤੇ ਹੁਣ ਆਪਾਂ ਇੱਕ ਹੋਰ ਬਣਾਵਾਂਗੇ, ਪਰ ਥੋੜਾ ਡਿਫਰੈਂਟ ਜਿਹਾ। ਤੇ ਇਹਦੇ ਵਿੱਚ ਮੇਨ ਗੱਲ ਇਹ ਹੁੰਦੀ ਕਿ ਜਦੋਂ ਤੁਸੀਂ ਇੱਕ ਨੇਲ ਪੇਂਟ ਪਾਣੀ ਦੇ ਵਿੱਚ ਪਾਉਂਦੇ ਜੇ ਨਾ, ਉਹ ਫੈਲਣੀ ਚਾਹੀਦੀ ਆ, ਫਿਰ ਦੂਜੀ ਪਾਓ। ਪਰ ਦੂਜੀ ਪਾਉਣ ਲੱਗਿਆ ਟਾਈਮ ਨਹੀਂ ਲਾਉਣਾ, ਨਹੀਂ ਤੇ ਨਾਲੋਂ ਨਾਲ ਜੰਮਦੀਆਂ ਜਾਂਦੀਆਂ ਤੇ ਉਹ ਫੈਲਦੀਆਂ ਨਹੀਂ। ਇਸ ਕਰਕੇ ਕੰਟੀਨਿਊ ਕੰਟੀਨਿਊ ਤੁਹਾਨੂੰ ਪਾਉਣੀਆਂ ਪੈਣੀਆਂ ਵਿੱਚ, ਠੀਕ ਆ। ਤੇ ਇਦਾਂ ਹੀ ਹੁਣ ਤੁਹਾਨੂੰ ਦਿਖਾਉਣੀ ਕਿੱਦਾਂ ਫਟਫਟਾ ਡਿਜ਼ਾਈਨ ਕਿੱਦਾਂ ਬਣਿਆ। ਨਹੀਂ ਤੇ ਪਹਿਲਾਂ ਮੇਰੇ ਦੋ ਅਟੈਂਪਟ ਫੇਲ ਹੋਏ ਆ। ਤੇ ਹੁਣ ਆਪਾਂ ਕੋਈ ਹੋਰ ਕਲਰ ਦਾ ਬਣਾਉਂਦੇ ਆ, ਮਤਲਬ ਹੋਰ ਚੂਜ਼ ਕਰਦੇ ਆ। ਇੱਕ ਤੇ ਚਲੋ ਆਹ ਕਰ ਹੀ ਲੈਨੇ ਦੋਵੇਂ। ਆਹ ਨੇਲ ਪੇਂਟਾਂ ਦਾ ਕਰਦੇ ਆ ਆਪਾਂ।
ਇਹ ਆ ਚਾਰੇ ਚੂਜ਼ ਕਰਦੇ ਆ, ਇਹਨਾਂ ਦਾ ਬਣਾਉਂਦੇ ਆ, ਠੀਕ ਆ। ਪਹਿਲਾਂ ਹੀ ਸਾਰੀਆਂ ਖੋਲ ਕੇ ਰੱਖ ਲਓ, ਕਿਉਂਕਿ ਇਹ ਨਹੀਂ ਹੁੰਦਾ ਕਿ ਤੁਸੀਂ ਐ ਆਰਾਮ ਨਾਲ ਖੋਲੋ ਤੇ ਫਿਰ ਜਾ ਕੇ ਕੰਮ ਬਣਨਾ। ਨਹੀਂ, ਕਈ ਹੁੰਦੇ ਨਾ ਵੀ ਸਾਡੇ ਕੋਲ ਨਹੀਂ ਹੁੰਦਾ, ਉਹ ਇਸੇ ਕਰਕੇ ਨਹੀਂ ਹੁੰਦਾ ਕਿਉਂਕਿ ਤੁਹਾਨੂੰ ਇੱਕ ਲਿਪਸਟਿਕ, ਸੌਰੀ, ਨੇਲ ਪੇਂਟ ਜਦੋਂ ਫੈਲਦੀ ਆ, ਉਸੇ ਵੇਲੇ ਦੂਸਰੀ ਪਾਉਣੀ ਪੈਂਦੀ ਤੇ ਉਹਨੂੰ ਸੁੱਕਣ ਨਹੀਂ ਦੇਣਾ ਗਿੱਲੀ ਗਿੱਲੀ ਦੇ ਵਿੱਚ, ਤੇ ਆਹ ਡਿਜ਼ਾਈਨ ਵੀ ਗਿੱਲੀ ਗਿੱਲੀ ਵਿੱਚ ਹੀ ਬਣਦਾ ਜੇ। ਉਹ ਵੀ ਮੈਨੂੰ ਵੀ ਹੁਣੇ ਹੁਣੇ ਪਤਾ ਲੱਗਾ, ਨਹੀਂ ਤੇ ਮੈਂ ਵੀ ਬੜੇ ਅਟੈਂਪਟ ਲਏ, ਪਰ ਆਹ ਡਿਜ਼ਾਈਨ ਮੈਨੂੰ ਨਹੀਂ ਪਤਾ ਤੁਹਾਨੂੰ ਕਿੱਦਾਂ ਦਾ ਲੱਗਣ ਡਿਆ, ਪਰ ਇਹ ਬਹੁਤ ਸੋਹਣਾ ਬਣਿਆ ਹੈ। ਚਲੋ ਜੀ, ਜਿਸ ਤਰ੍ਹਾਂ ਮੰਨ ਲਓ ਆ, ਮੈਨੂੰ ਲੱਗਦਾ ਮੈਂ ਖਤਮ ਹੀ ਕਰ ਲਈ। ਠੀਕ ਆ, ਇਹਨੂੰ ਇਦਾਂ ਕਰਦਾ, ਫਿਰ ਇਹਨੂੰ ਇਦਾਂ ਕਰਦਾ, ਇਦਾਂ, ਮਤਲਬ ਗਿੱਲੀ ਗਿੱਲੀ ਵਿੱਚ ਹੀ ਮੈਂ ਡਿਜ਼ਾਈਨ ਬਣਾ ਲਿਆ ਵਾ। ਤੇ ਇਹਦੇ ਵਿੱਚ ਮੈਂ ਦੋ ਉਂਗਲੀਆਂ ਵੀ ਮਤਲਬ ਡੋਬ ਸਕਦੀ ਹਾਂ। ਹੁਣ ਮੈਨੂੰ ਨਹੀਂ ਪਤਾ ਮੈਂ ਡਿਜ਼ਾਈਨ ਕਿੱਧਰ ਨੂੰ ਬਣਾ ਲਿਆ, ਪਰ ਮੈਂ ਆਹ ਚੀਜ਼ ਹੀ ਆਪਣੀ ਤੇ ਤਿਆਰ ਕਰਨ ਲੱਗੀ ਹੈ ਡਿਜ਼ਾਈਨ, ਠੀਕ ਆ। ਚਲੋ ਜੀ, ਇੱਕ, ਦੋ, ਤਿੰਨ। ਵਾਹ, ਫੈਬੂਲਸ! ਆ ਵੇਖੋ, ਵਧੀਆ ਬਣਿਆ ਨਾ? ਵਧੀਆ ਲੱਗਣ ਡਿਆ, ਬਹੁਤ ਵਧੀਆ। ਹੁਣ ਮੈਨੂੰ ਇਹ ਵੀ ਉਂਗਲੀ ਸਾਫ਼ ਕਰ ਲੈਣ ਤੋਂ, ਆਸਾ ਪਾਸਾ ਸਾਰਾ ਤੁਸੀਂ ਸਾਫ਼ ਕਰ ਲੈਣਾ। ਤੇ ਆਹ ਵੇਖ ਲਓ, ਦੋ ਦੋ ਨਹੁੰ ਤਿਆਰ ਹੋ ਗਏ ਆ। ਤੇ ਕਿੱਦਾਂ ਦਾ ਲੱਗਣ ਡਿਆ ਤੁਹਾਨੂੰ ਨੇਲ ਆਰਟ, ਜ਼ਰੂਰ ਦੱਸਿਓ। ਚਲੋ ਜੀ, ਆਹ ਦੋ ਦੋਵਾਂ ਦਾ ਤੁਹਾਨੂੰ ਪਤਾ ਲੱਗ ਗਿਆ ਕੀ ਪ੍ਰੋਸੀਜਰ ਹੀ, ਹੁਣ ਉਸੇ ਹਿਸਾਬ ਨਾਲ ਕਰਿਓ ਤੇ ਬੜਾ ਵਧੀਆ ਰਹੂਗਾ, ਕਿਉਂਕਿ ਮੈਨੂੰ ਮੈਂ ਵੀ ਪਹਿਲਾਂ ਸੋਚ ਲਿਆ ਸੀ ਕਿ ਨਹੀਂ, ਇੱਦਾਂ ਨਹੀਂ ਇੱਦਾਂ ਕਰਨਾ, ਸੁੱਕਣ ਨਹੀਂ ਦੇਣੀ ਬਸ, ਤੇ ਗਿੱਲੀ ਗਿੱਲੀ ਤੇ ਡਿਜ਼ਾਈਨ ਬਣਾਉਣਾ, ਉਸੇ ਹਿਸਾਬ ਨਾਲ ਕਰਨਾ ਜੇ। ਇਹ ਮੈਨੂੰ ਹੁਣ ਪਤਾ ਲੱਗਾ। ਚਲੋ ਜਿਨ੍ਹਾਂ ਨੂੰ ਪਤਾ ਹੋਊਗਾ ਉਹ ਉਹਨਾਂ ਨੂੰ ਪਤਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਉਹਨਾਂ ਨੂੰ ਦੱਸਣ ਡਈ ਆ। ਤੇ ਹੁਣ ਆਪਣਾ ਨੈਕ ਪਹਿਲਾਂ ਸਿੰਪਲੀ ਆਪਾਂ ਜਿਹੜੇ ਆਪਣੇ ਨਹੁੰਆਂ ਤੇ ਅਪਲਾਈ ਕਰ ਲੈਣੀ। ਅੱਜ ਸਿਰਫ ਆ ਇੱਕ ਇਹ ਡਿਜ਼ਾਈਨ ਦੱਸਤਾ ਸੀ ਤੇ ਇੱਕ ਹੋਰ ਆ, ਉਹ ਦੱਸਣਾ ਆ ਮੈਂ ਤੁਹਾਨੂੰ, ਠੀਕ ਆ। ਤੇ ਆ ਹੁਣ ਮੈਂ ਐਂ ਕਰਨ ਲੱਗੀ, ਕਿਉਂਕਿ ਮੈਂ ਤੇ ਨਹੁੰ ਲਾ ਦੇਣੇ ਤੇ ਮੇਰਾ ਐਡਾ ਕੋਈ ਮਸਲਾ ਨਹੀਂ ਹੈਗਾ ਕਿ ਮੇਰੇ ਕਿੱਦਾਂ ਦੇ ਲੱਗਣਗੇ। ਆ ਤਿੰਨਾਂ ਨਹੁੰਆਂ ਤੇ ਮੈਂ ਬਲੈਕ ਜਿਹੜੀ ਨੇਲ ਪੇਂਟ ਆ ਉਹ ਅਪਲਾਈ ਕਰਨ ਲੱਗੀ ਪਹਿਲਾਂ। ਤੇ ਹੁਣ ਆਪਾਂ ਇਹਨਾਂ ਨਹੁੰਆਂ ਨੂੰ ਸੁਕਾਉਣਾ ਹੈ, ਤੇ ਸੁਕਾਉਣ ਵਾਸਤੇ ਆਪਾਂ ਜਿਹੜਾ ਵਾ ਹੇਅਰ ਡਰਾਇਰ ਦਾ ਯੂਜ਼ ਕਰਨ ਲੱਗੇ ਆ। ਤੁਸੀਂ ਵੀ ਕਰ ਸਕਦੇ ਵੈਸੇ, ਅੱਜ ਕੱਲ੍ਹ ਗਰਮੀਆਂ ਇੰਨੀਆਂ ਹੋ ਗਈਆਂ, ਧੁੱਪ 'ਚ ਜਾ ਕੇ ਪੰਜ ਮਿੰਟ ਖਲਾਓ, ਨਹੁੰ ਸੁੱਕ ਜਾਣੇ ਤੁਹਾਡੇ। ਤੇ ਹੁਣ ਆਪਾਂ ਹੇਅਰ ਡਰਾਇਰ ਨੂੰ ਸੁਕਾ ਲਈਏ ਚੰਗੀ ਤਰ੍ਹਾਂ। ਤੇ ਹੁਣ ਅਗਲਾ ਨੇਲ ਆਰਟ ਆਪਾਂ ਆਪਾਂ ਜਿਹੜੀ ਗਲਿਟਰ ਜੀ ਮੰਗਾਈ ਸੀ, ਇਹ ਵੀ ਇੱਕ ਹੈਕ ਵੇਖਿਆ, ਇਹ ਆਪਾਂ ਟਰਾਈ ਕਰਨ ਲੱਗੇ ਆਪਣੇ ਨੇਲ ਤੇ। ਤੇ ਆਇਓ ਮੇਰੀ ਭੈਣੋ, ਨੇਲ ਆਰਟ ਦਾ ਇੱਕ ਹੋਰ ਅਜੂਬਾ ਵੇਖੀਏ।
ਵੈਸੇ ਵੀ ਫ੍ਰੀ ਕਲਾਸਾਂ ਕੌਣ ਨਹੀਂ ਲਾਉਣਾ ਚਾਹੁੰਦਾ, ਠੀਕ ਹੈ ਨਾ? ਮੈਂ ਵੀ ਚਾਹੁੰਦੀ ਮੈਂ ਫ੍ਰੀ ਕਲਾਸਾਂ ਲਾਵਾਂ, ਇਸ ਕਰਕੇ ਮੈਂ ਨੈੱਟ ਤੇ ਛਾਣਦੀ ਰਹਿੰਦੀ ਹਾਂ ਨੇਲ ਆਰਟ ਤੇ ਫਿਰ ਮੈਂ ਲੈ ਕੇ ਆਉਂਦੀ ਤੁਹਾਡੇ ਕੋਲ ਅੱਗੇ। ਇਹ ਹੁੰਦੀ ਆ ਕੁਛ ਇਦਾਂ ਦੀ ਪਾਊਡਰ ਫਾਰਮ ਦੇ ਵਿੱਚ। ਉੱਦਾਂ ਵੇਖਣ ਨੂੰ ਲੱਗਦਾ ਕਿ ਜਿਸ ਤਰ੍ਹਾਂ ਟਿੱਕੀ ਜਿਹੀ ਬਣੀ ਹੋਊਗੀ, ਪਰ ਇਹ ਪਾਊਡਰ ਫਾਰਮ ਦੇ ਵਿੱਚ ਹੀ ਹੁੰਦੀ ਆ। ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਆ, ਠੀਕ ਆ? ਹੁਣ ਇਹ ਜਿਹੜੀ ਆ, ਇਹਨੂੰ ਤੁਸੀਂ ਇਦਾਂ ਫੜਨਾ ਆ, ਠੀਕ ਆ? ਤੇ ਆਪਣੇ ਨੇਲ ਤੇ ਜਿਹੜਾ ਵਾ ਸੁੱਟਣਾ ਹੈ। ਬਹੁਤ ਜਾਣਿਆਂ ਨੇ ਇਹ ਚੀਜ਼ ਵੇਖੀ ਹੋਣੀ ਆ। ਤੇ ਨੇਲ ਤੇ ਸੁੱਟ ਕੇ ਇਹਨੂੰ ਬਸ ਐ ਮਲਣਾ ਇਹਦੇ ਨੇਲਸ ਤੇ। ਹਾਂਜੀ, ਤੇ ਹੁਣ ਦੱਸੋ ਵੀ ਕਿੱਦਾਂ ਦਾ ਲੱਗਾ ਤੁਹਾਨੂੰ ਨੇਲ ਆਰਟ? ਵੈਸੇ ਇਹ ਆ ਜਿਹੜਾ ਆਪਾਂ ਪਾਣੀ 'ਚ ਪਾਈਆਂ ਲਿਪਸ ਨੇਲ ਪੇਂਟਾਂ, ਇਹ ਜ਼ਿਆਦਾ ਵਧੀਆ ਲੱਗੀਆਂ ਕਿ ਆ? ਵੈਸੇ ਇਹਦੀ ਆਪਣੀ ਜਗ੍ਹਾ ਆ, ਉਹਦੀ ਆਪਣੀ ਜਗ੍ਹਾ। ਕਈ ਵਾਰ ਥੋੜਾ ਨਾ ਪਾਰਟੀ ਲੁੱਕ ਜੀ ਹੁੰਦੀ ਆ ਥੋੜੀ, ਜਿਸ ਤਰ੍ਹਾਂ ਨਾ ਕਹਿ ਦੋ ਵੀ ਰਾਇਲ ਜੀ ਲੁੱਕ ਹੋਵੇ, ਤੇ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਆਹ ਵਾਲੀਆਂ ਵੀ। ਤੇ ਆਹ ਮੈਨੂੰ ਆਹ ਇਹਨੂੰ ਮੈਂ ਥੋੜੀ ਡਬਲ ਜਿਹੀ ਸ਼ੇਡ ਦਿੱਤੀ ਸੀ, ਇਹਦੇ ਵਿੱਚ ਮੈਂ ਬਲੈਕ ਵੀ ਤੇ ਰੱਖਿਆ ਤੇ ਆਹ ਕਲਰ ਵੀ ਰੱਖਿਆ। ਤੇ ਦੱਸੋ ਵੀ ਨੇਲ ਆਰਟ ਤੁਹਾਨੂੰ ਕਿੱਦਾਂ ਦਾ ਲੱਗਾ? ਵੈਸੇ ਹੋ ਗਈ ਨਾ ਮੈਂ ਹੁਣ ਸਿਆਣੀ। ਤੇ ਵੈਸੇ ਮੈਂ ਨੇਲ ਆਰਟ ਦਾ ਬਹੁਤ ਬਹੁਤ ਜ਼ਿਆਦਾ ਸਮਾਨ ਮੰਗਾਇਆ, ਤੁਸੀਂ ਪਹਿਲਾਂ ਹੀ ਵੇਖਿਆ ਵਾ। ਹੋਰ ਮੈਂ ਨਵਾਂ ਸਮਾਨ ਵੀ ਮੰਗਾਇਆ ਨੇਲ ਆਰਟ ਦਾ, ਆਹ ਵੇਖੋ ਤੇ ਆਹ ਵੇਖੋ। ਤੇ ਇਹਦੇ ਨਾਲ ਦੇ ਨਾ ਜਿਹੜੇ ਮੈਂ ਆਪਾਂ ਆਹ ਕਲਰ ਲਾਏ ਆ, ਇਹਦੇ ਨਾਲ ਮੈਂ ਦੋ ਚੀਜ਼ਾਂ ਹੋਰ ਮੰਗਾਈਆਂ, ਆਹ ਵਾਲੇ, ਠੀਕ ਆ? ਆ ਵੀ ਤੇ ਆ ਵੀ। ਇਹ ਹਜੇ ਆਪਾਂ ਟਰਾਈ ਨਹੀਂ ਕੀਤੇ, ਇਹ ਆਪਾਂ ਨੈਕਸਟ ਵਾਲੇ 'ਚ ਟਰਾਈ ਕਰਾਂਗੇ। ਆਹ ਗਲਿੱਟਰ ਵੀ ਬਹੁਤ ਵਧੀਆ, ਇਹ ਵੀ ਆਪਾਂ ਕਿਸੇ ਦਿਨ ਟਰਾਈ ਕਰਾਂਗੇ ਤੇ ਕਿਸੇ ਦਿਨ ਆਪਾਂ ਸਟੋਨ ਵਰਕ ਜਿਹੜਾ ਵਾ ਇਹ ਵੀ ਟਰਾਈ ਕਰਾਂਗੇ। ਵੈਸੇ ਮੈਨੂੰ ਨਹੀਂ ਲੱਗਦਾ ਕਿ ਮੈਂ ਨੇਲ ਆਰਟ ਇੰਨਾ ਮਾੜਾ ਕੀਤਾ, ਜਿਹੜੇ ਹਿਸਾਬ ਨਾਲ ਆਪਾਂ ਨੌ ਸਿੱਖੇ ਆ, ਨੌ ਸਿੱਖੇ ਮਤਲਬ ਕਿ ਜਿਹੜੇ ਹਿਸਾਬ ਨਾਲ ਸਾਨੂੰ ਨੇਲ ਆਰਟ ਦੀ ਜਾਣਕਾਰੀ ਇੰਨੀ ਨਹੀਂ ਹੈਗੀ, ਉਸ ਹਿਸਾਬ ਨਾਲ ਮਤਲਬ ਉਸ ਉਹਦੇ ਹਿਸਾਬ ਨਾਲ ਸ਼ੁਰੂਆਤ ਮੈਂ ਵਧੀਆ ਕੀਤੀ ਆਪਣੀ। ਇਹੋ ਜਿਹਾ ਨੇਲ ਆਰਟ ਕਰਕੇ ਆਪਾਂ ਕਿਤੇ ਵੀ ਜਾ ਸਕਦੇ, ਪਾਰਟੀ 'ਚ ਵੀ ਜਾ ਸਕਦੇ, ਵਿਆਹਾਂ 'ਚ ਵੀ ਜਾ ਸਕਦੇ, ਕਿਤੇ ਵੀ ਜਾ ਸਕਦੇ, ਕਿਉਂਕਿ ਇਹ ਥੋੜ੍ਹੇ ਸਿੰਪਲ ਜਿਹੇ 'ਚ ਆ ਜਾਂਦੇ ਆ। ਉੱਥੇ ਵੀ ਆਪਾਂ ਤੁਹਾਨੂੰ ਪਤਾ ਮੈਂ ਆਪਣੇ ਵਿਆਹ 'ਤੇ ਵੀ ਕਰਾਈ, ਉਹ ਵੀ ਸਟੋਨ ਵਰਕ ਦਾ ਬਹੁਤ ਹੈ ਨਾ ਮਤਲਬ ਹੋਰ ਯੂਜ਼ ਕਰਦੇ ਆ। ਤੇ ਆਪਾਂ ਜੇ ਆਪਣਾ ਗੁਜ਼ਾਰਾ ਕਰਨਾ ਹੋਵੇ ਤੇ ਆਪਾਂ ਇਹੋ ਜਿਹੀਆਂ ਸਿੰਪਲ ਸਿੰਪਲ ਚੀਜ਼ਾਂ ਬਣਾ ਕੇ ਜਾ ਸਕਦੇ ਹਾਂ। ਹੁਣ ਤੁਹਾਨੂੰ ਪਤਾ ਨੇਲ ਪੇਂਟਾਂ ਤੇ ਹਰ ਕਿਸੇ ਦੇ ਘਰ ਹੁੰਦੀਆਂ ਹੁੰਦੀਆਂ, ਤੇ ਜੇ ਤੁਸੀਂ ਨਾ ਆਹ ਨੇਲ ਆਰਟ ਕਰਨਾ ਵਾ, ਤੁਹਾਨੂੰ ਕੀ ਲੋੜ ਆ ਇੱਕ ਗਮ ਦੀ ਤੇ ਨੇਲਾਂ ਦੀ, ਤੇ ਤੁਸੀਂ ਮੰਗਾ ਕੇ ਆਰਾਮ ਨਾਲ ਆਪਣੇ ਘਰ ਜਿਹੜਾ ਨੇਲ ਆਰਟ ਕਰ ਸਕਦੇ ਜੇ। ਕੋਈ ਤੁਹਾਨੂੰ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਹਰ ਕਿਸੇ ਜਿਹੜੇ ਆਪਣੇ ਅੱਜ ਕੱਲ੍ਹ ਦੇ ਜ਼ਮਾਨੇ ਨਾਲ ਦਸ ਕੁ ਨੇਲ ਪੇਂਟਾਂ ਤੇ ਹਰ ਕਿਸੇ ਕੋਲ ਹੁੰਦੀਆਂ, ਦਸ ਨਹੀਂ ਤੇ ਚਲੋ ਪੰਜ ਤੇ ਹੁੰਦੀਆਂ ਹੀ ਹੁੰਦੀਆਂ ਹੈ ਨਾ। ਤੇ ਜ਼ਰੂਰ ਟਰਾਈ ਕਰਿਆ ਕਰੋ। ਆਹ ਚੀਜ਼ ਤੇ ਚਲੋ ਮੰਗਵਾਉਣੀ ਪੈਣੀ ਆ, ਪਰ ਜੇ ਤੁਸੀਂ ਚਾਹੁੰਦੇ ਥੋੜੀ ਰਾਇਲ ਜਿਹੀ ਲੁੱਕ ਆਵੇ ਤੇ ਆਹ ਚੀਜ਼ ਵੀ ਤੁਸੀਂ ਟਰਾਈ ਕਰ ਸਕਦੇ ਜੇ। ਤੇ ਹੁਣ ਦੱਸਿਓ ਵੀ ਨੈਕਸਟ ਆਪਾਂ ਟਰਾਈ ਕਰਾਂਗੇ, ਜੇ ਤੁਹਾਨੂੰ ਇਹ ਵਧੀਆ ਲੱਗੇ ਨਾ ਤੇ ਆਪਾਂ ਮੰਨ ਲਓ ਕਿ ਆਪਾਂ ਆਪਸ ਵਿੱਚ ਹੀ ਸਾਰੇ ਜਾਣੇ ਕਲਾਸਾਂ ਲਾ ਲਿਆ ਕਰਾਂਗੇ, ਠੀਕ ਆ? ਤੇ ਇਹ ਇਹ ਜ਼ਰੂਰ ਤੁਸੀਂ ਟਰਾਈ ਕਰਿਓ ਤੇ ਆਹ ਜਿੱਦਾਂ ਮੈਂ ਤੁਹਾਨੂੰ ਕਿਹਾ ਨਾ ਉਦਾਂ ਹੀ ਟਰਾਈ ਕਰਿਓ। ਤੇ ਇਹਨੂੰ ਤੇ ਤੁਹਾਨੂੰ ਪਤਾ ਬਹੁਤ ਸੌਖਾ, ਕਾਲੀ ਲਿਪਸ ਨੇਲ ਪੇਂਟ ਲਾਓ ਉਹਨੂੰ ਚੰਗੀ ਤਰ੍ਹਾਂ ਸੁਕਾਓ ਤੇ ਪਾਊਡਰ ਬਸ ਮਲ ਦਿਓ ਉਹਦੇ ਤੇ। ਤੇ ਇਹ ਤਾਂ ਤੁਹਾਡਾ ਨੇਲ ਆਰਟ ਜੇ ਸਭ ਤੋਂ ਸੌਖਾ ਕਰਨਾ ਤੇ ਉਹ ਆ ਜੇ, ਸਭ ਤੋਂ ਸੌਖਾ ਆ ਵਾਲਾ ਆ, ਠੀਕ ਹੈ। ਤੇ ਬਾਕੀ ਨੇਲ ਪੇਂਟਾਂ ਆ ਤੇ ਮੇਰੇ ਕੋਲ ਦੂਸਰੀਆਂ, ਪਰ ਸ਼ਿਲਜ਼ ਦੀਆਂ ਯੂਜ਼ ਕਰਿਆ ਕਰੋ, ਸ਼ਿਲਜ਼ ਦੀਆਂ ਬਹੁਤ ਵਧੀਆ। ਥੋੜੀ ਜਿਹੀ ਕੋਸਟਲੀ ਹੁੰਦੀ, ਬਸ ਢਾਈ ਸੌ ਦੀ ਇੱਕ ਆਉਂਦੀ ਆ। ਇਹ ਤੁਹਾਨੂੰ ਪਤਾ ਵਾ, ਇਹ ਤੇ ਆਪਾਂ ਜੂਸੀ ਦੀਆਂ, ਨਾਇਕਾ ਨੂੰ, ਨਾਇਕਾ ਦੀ ਵੀ ਸੌ ਦੀ ਆ, ਆ ਜੂਸੀ ਜੂਦੇ ਪੰਜਾਹ ਪੰਜਾਹ ਦੀ ਚੁੱਕ ਕੇ ਲੈ ਆਉਂਦੇ ਆ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਤੇ ਆ ਵੀ ਕੁਛ ਮਾੜਾ ਨਹੀਂ ਹੈਗਾ, ਠੀਕ ਹੈ। ਹੁਣ ਇਹਦੇ ਤੇ ਇਹਦੇ ਇਹਨੂੰ ਆਪਾਂ ਸ਼ਾਈਨ ਦੇਣੀ ਆ, ਤੇ ਸ਼ਾਈਨ ਦੇਣ ਵਾਸਤੇ ਆਪਾਂ ਨੂੰ ਕੀ ਜ਼ਰੂਰੀ ਹੁੰਦਾ ਹੈ? ਸ਼ਾਈਨ ਦੇਣ ਵਾਸਤੇ ਆਪਾਂ ਨੂੰ ਹੁੰਦਾ ਹੈ ਕਿ ਆਪਾਂ ਆਹ ਵਾਲੀ ਨੇਲ ਪੇਂਟ ਉੱਤੇ ਜ਼ਰੂਰ ਲਾਈਏ। ਤੇ ਜਦੋਂ ਆਪਾਂ ਇਹ ਲਾਉਂਦੇ ਆ ਤੇ ਆਪਣੇ ਨਹੁੰਆਂ ਤੇ ਇੱਕ ਵੱਖਰੀ ਜਿਹੀ ਸ਼ਾਈਨ ਆ ਜਾਂਦੀ ਹੈ, ਤੁਸੀਂ ਵੇਖ ਹੀ ਸਕਦੇ, ਠੀਕ ਹੈ ਨਾ। ਇਹ ਲਾਉਣ ਨਾਲ ਤੁਹਾਡੇ ਨਹੁੰਆਂ ਤੇ ਇੱਕ ਵੱਖਰੀ ਜਿਹੀ ਸ਼ਾਈਨ ਆ ਜਾਊਗੀ, ਤੁਹਾਡਾ ਜਿਹੜਾ ਨੇਲ ਆਰਟ ਆ ਨਾ ਉਹ ਵੀ ਮਤਲਬ ਉਹਦੀ ਲੁੱਕ ਜਿਹੜੀ ਨਿਹਾਂਸ ਜਿਹੀ ਲੱਗੂਗੀ, ਵਧੀਆ ਜਿਹੀ ਲੱਗੂਗੀ। ਇਹਦੇ ਤੇ ਤੇ ਮੈਨੂੰ ਲੱਗਦਾ ਨਹੀਂ ਵੈਸੇ ਲਾਉਣਾ ਚਾਹੀਦਾ, ਪਰ ਫਿਰ ਵੀ ਤੁਹਾਡੀ ਜਿਹੜੀ ਗਲਿਟਰ ਆ ਉਹਨੂੰ ਕੁਝ ਹੁੰਦਾ ਨਹੀਂ ਆ। ਲਾਸਟ ਸਟੈਪ ਜਿਹੜਾ ਆ ਜਿਹੜਾ ਨਾ ਇਹ ਜ਼ਰੂਰ ਕੰਪਲੀਟ ਕਰਨਾ ਚਾਹੀਦਾ ਕਿ ਤੁਹਾਡੀ ਨੇਲ ਪੇਂਟ ਜਿਹੜੀ ਆ ਸਟੇ ਕਰੇ ਤੇ ਤੁਹਾਡੀ ਨੇਲ ਪੇਂਟ ਜਿਹੜੀ ਹੈ ਵਧੀਆ ਲੁੱਕ ਦੀ ਲੱਗੇ। ਲੋ ਜੀ, ਤੇ ਠੀਕ ਆ, ਹੁਣ ਵੇਖ ਲਓ ਇੱਕ ਵੱਖਰੀ ਜਿਹੀ ਲੁੱਕ ਆ ਗਈ ਨਾ ਨੇਲ ਪੇਂਟ ਲਾਇਆ। ਠੀਕ ਹੈ, ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਤੇ ਨਵੇਂ ਨੇਲ ਆਰਟ ਦੇ ਡਿਜ਼ਾਈਨ ਦੇ ਨਾਲ। ਆਹ ਵਾਲਾ ਸਾਰਿਆਂ ਨੇ ਜ਼ਰੂਰ ਟਰਾਈ ਕਰਨਾ, ਪਾਣੀ ਵਾਲਾ ਜ਼ਰੂਰ ਟਰਾਈ ਕਰ ਲਿਓ। ਪਾਣੀ ਵਾਲਾ ਸਸਤਾ ਆ ਤੇ ਆਹ ਵਾਲਾ ਸੌਖਾ ਆ, ਠੀਕ ਆ। ਬਸ ਤੇ ਆਪਾਂ ਗਾਂਹ ਗਾਂਹ ਹੋਰ ਵੀ ਜਿਹੜੇ ਨੇਲ ਆਰਟ ਡਿਜ਼ਾਈਨ ਆ, ਆਪਾਂ ਆਪਸ ਵਿੱਚ ਕਲਾਸਾਂ ਲਾਉਣੀਆਂ ਆ ਤੇ ਆਪਸ ਵਿੱਚ ਆਪਾਂ ਸਾਰਿਆਂ ਨੇ ਸਿੱਖਿਆ ਕਰਨੀ ਆ, ਤੇ ਜੁੜੇ ਰਹੋ। ਮਤਲਬ ਹਫਤੇ 'ਚ ਇੱਕ ਵਲੌਗ ਤੁਹਾਨੂੰ ਨੇਲ ਆਰਟ ਦਾ ਆਇਆ ਕਰੂਗਾ ਵੱਖਰੇ ਵੱਖਰੇ। ਤੇ ਜਿਨ੍ਹਾਂ ਨੇ ਕਲਾਸਾਂ ਲਾਉਣੀਆਂ ਆ ਜਾਓ, ਕੋਈ ਗੱਲ ਨਹੀਂ, ਮੁਫਤ ਕਲਾਸਾਂ ਲੱਗਣ ਡੀਆਂ ਇੱਥੇ, ਕਿਉਂਕਿ ਮੈਂ ਖੁਦ ਵੀ ਮੁਫਤ ਲਾਉਣ ਡਈ ਆ। ਤੇ ਚਲੋ ਠੀਕ ਹੈ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।